ਜੀ ਸਾਰਿਆਂ ਨੂੰ। ਅੱਜ ਲਾਇਆ ਸੀ ਕਮਾਦ ਨੂੰ ਪਾਣੀ ਤੇ ਮੈਂ ਤੇ ਸਰਦਾਰ ਸਾਹਿਬ ਮਾਰਨ ਆਏ ਸੀ ਗੇੜਾ ਤੇ ਵੱਟ ਜਿਹੀ ਟੁੱਟੀ ਸੀ ਤੇ ਭਾਊ ਨੂੰ ਫੋਨ ਕੀਤਾ ਵੀ ਮਾੜਾ ਜਿਹਾ ਆਣ ਕੇ ਬੰਨ੍ਹੋ, ਤੇ ਭਾਊ ਵੱਟ ਬੰਨ੍ਹਦਾ ਪਿਆ। ਉਹ ਵੇਖੋ, ਸਵੇਰੇ ਸਵੇਰ ਦਾ ਟਾਈਮ ਹੈ, ਗੁੱਡ ਮਾਰਨਿੰਗ ਵਾਲਾ। ਤੇ ਆਹ ਆਪਾਂ ਜਿਹੜਾ ਨਵਾਂ ਖਾਲ ਬਣਾਇਆ ਸੀ, ਸੂਰਜ ਜੀ ਚੜ੍ਹਦੇ ਪਏ ਨੇ। ਕਣਕਾਂ ਬਸ ਹੁਣ ਇੱਕ ਹਫ਼ਤੇ ਦੇ ਵਿੱਚ ਵਿੱਚ ਹੋ ਜਾਣਗੀਆਂ ਤਿਆਰ। ਬਾਰਿਸ਼ ਪਈ ਹੈ ਕੱਲ੍ਹ, ਤੁਹਾਡੇ ਬਾਰਿਸ਼ ਪਈ ਹੈ ਕਿ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ ਤੇ ਇੱਧਰ ਬਾਰਿਸ਼ ਪਈ ਹੈ ਕੱਲ੍ਹ ਮਾੜੀ ਮਾੜੀ, ਇੰਨੀ ਜ਼ਿਆਦਾ ਤਾਂ ਨਹੀਂ ਪਈ। ਤੇ ਇੱਕ ਆਹ ਫੱਟਾ ਸਹੀ ਕਰਕੇ ਲਾਉਣ ਵਾਲਾ ਸੀ, ਮੈਂ ਭਾਊ ਨੂੰ ਆਖਿਆ, ਮੈਂ ਵੀ ਫੱਟਾ ਨਾਲੇ ਸਹੀ ਕਰਕੇ ਲਾਓ। 4 ਕਿੱਲੇ ਲਾਇਆ ਜੀ ਆਪਾਂ ਗੰਨਾ, ਤੇ ਆਹ 2 ਕਿੱਲੇ ਤਾਂ ਪਹਿਲਾਂ ਭਰ ਗਏ ਸੀ ਤੇ ਅੱਜ ਲਾਇਆ ਟਾਈ ਫਿਰ ਮੋਟਰ ਵਾਲੀ ਤੇ ਉਹ ਛੱਡਿਆ 2 ਕਿੱਲਿਆਂ ਨੂੰ ਪਰਲਿਆਂ ਨੂੰ ਪਾਣੀ। ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਲੇ ਆਪਣੇ ਖੇਤ ਵਢੀਂਦੀ ਪਈ ਸੀ ਸਰ੍ਹੋਂ ਤੇ ਉਹ ਲੇਬਰ ਦੀ ਚਾਹ ਲੈ ਕੇ ਆਇਆ ਸੀ ਮੈਂ। ਬਸ ਥੋੜ੍ਹੀ ਰਹਿ ਗਈ ਵੱਢਣ ਵਾਲੀ, ਵਢੀਜ ਈ ਚੱਲੀ ਹੈ ਸਾਰੀ। ਥੋੜ੍ਹੀ ਜ਼ਿਆਦਾ ਪੱਕ ਗਈ ਸੀ ਪਹਿਲਾਂ। ਇਹ ਸੀ ਵੀ ਮਸ਼ੀਨ ਉੱਧਰੋਂ ਆ ਜੂਗੀ ਤੇ ਕੰਬਾਈਨ ਨਾਲ ਹੀ ਵੱਢ ਲਾਂਗੇ। ਤੇ ਫਿਰ ਉਹਨੂੰ ਰਸਤੇ ਦੇ ਵਿੱਚ ਮੰਨ ਲਓ ਉੱਥੇ ਕੰਮ ਮਿਲ ਗਿਆ ਤੇ ਉਹਨੂੰ ਲੱਗ ਜਾਣੇ ਅਜੇ 4-5 ਦਿਨ। ਤੇ ਉਹਨੂੰ ਹੱਥ ਨਾਲ ਵਢਾ ਕੇ ਤੇ ਡੰਬੇ ਨਾਲ ਕਢਾ ਲਾਂਗੇ। ਹੁਣ ਪੰਡਾਂ ਪਵਾਤੀਆਂ, ਥੋੜ੍ਹੀ ਜ਼ਿਆਦਾ ਪੱਕਣ ਕਰਕੇ ਪਵਾਈਆਂ, ਨਹੀਂ ਤੇ ਮੰਡਲੀਆਂ ਲਵਾ ਦੇਣੀਆਂ ਸੀ ਵਿੱਚ। ਤੇ ਬਸ ਉਹ 4-5 ਦਿਨ ਲੱਗਣੇ ਉੱਥੇ ਕੰਬਾਈਨ ਨੂੰ, ਉਸ ਤੋਂ ਬਾਅਦ ਆ ਜੂਗੀ ਤੇ ਫਿਰ ਬਸ ਵਾਢੀ ਦਾ ਕੰਮ ਚੱਲ ਪਊਗਾ। ਮੌਸਮ ਖਰਾਬ ਆ ਅੱਜ ਵੀ, ਕੱਲ੍ਹ ਵੀ ਬਾਰਿਸ਼ ਹੁੰਦੀ ਰਹੀ ਆ, ਅੱਜ ਵੀ ਬੱਦਲ ਜਿਹਾ ਸਾਰੇ ਪਾਸੇ ਹੈਗਾ। ਬਾਕੀ ਬਾਰਿਸ਼ ਤਾਂ ਨਹੀਂ ਅੱਜ ਪਈ, ਬਚਾਅ ਹੀ ਹੈ, ਮਹਾਰਾਜ ਕਿਰਪਾ ਹੀ ਕਰੇ ਹੁਣ ਤਾਂ ਸਾਰਿਆਂ ਤੇ। ਫਸਲਾਂ ਪੱਕੀਆਂ ਸਭ ਦੀਆਂ, ਹੁਣ ਤਾਂ ਮਹਾਰਾਜ ਸਾਂਭਣ ਦਾ ਟਾਈਮ ਦਵੇ ਹੁਣ ਤਾਂ ਸਾਰਿਆਂ ਨੂੰ। ਆਹ ਨਾ ਜੀ ਖਾਲੇ ਦੇ ਨਾਲ ਨਾਲ ਖਾਲਾ ਨਵਾਂ ਬਣਾਇਆ ਸੀ ਨਾ, ਤੇ ਮਿੱਟੀ ਨਾ ਉੱਤੇ ਪਈ ਸੀ, ਮੰਨ ਲਓ ਉੱਚੀ, ਤੇ ਮੰਨ ਲਓ ਜੋ ਚੀਜ਼ ਕੋਈ ਟੱਪਦੀ ਨਹੀਂ ਸੀ ਨਾ, ਟੱਪਦੀ ਸੀ ਤੇ ਉਹ ਮੰਨ ਲਓ ਉੱਧਰ ਨੂੰ ਚੜ੍ਹਾਉਣ ਨੂੰ ਜੀਅ ਨਹੀਂ ਕਰਦਾ। ਤੇ ਮੈਂ ਮਣੀ ਨੂੰ ਕਿਹਾ, ਮੈਂ ਵੀ ਸਾਰੀ ਚੱਕ ਕੇ ਨਾ ਆਪਾਂ ਜਿੱਥੇ ਘੱਟ ਆ ਮੰਨ ਲਓ ਮਿੱਟੀ ਪਾਉਣ ਵਾਲੀ, ਉੱਥੇ ਪਾ ਦਈਏ। ਤੇ ਅਸੀਂ ਛੋਟੀ ਟਰਾਲੀ ਪਾਈ ਜੀਪ ਵਾਲੀ ਤੇ ਉਹਦੇ 'ਚ ਲੱਦ ਕੇ ਤੇ ਪਰਲੇ ਪਾਸੇ ਦੂਜੀ ਸਾਈਡ ਖਾਲੀ ਕਰਕੇ ਤੇ ਮੰਨ ਲਓ ਵਧੀਆ ਬਣਾਤੀ ਐ। ਜਿਵੇਂ ਆਵੇ ਇੱਥੇ ਪੈਣ ਵਾਲੀ ਸੀ ਮਿੱਟੀ, ਇੱਥੇ ਸਾਰੀ ਪਾਤੀ, ਬਾਅਦ 'ਚ ਦੋ ਗੇੜੇ ਲਾਏ ਸੀ। ਤੇ ਉਸ ਤੋਂ ਬਾਅਦ ਮਾਮੇ ਦਾ ਬੇਟੇ ਨੇ ਜਾਣਾ ਹੈ ਜੀ ਬਾਹਰ, ਕੈਨੇਡਾ ਦਾ ਵੀਜ਼ਾ ਆ ਗਿਆ, ਸਵੇਰੇ ਇਹਨੇ ਚਲੇ ਜਾਣਾ। ਉਹ ਮਿਲਣ ਆਇਆ ਸੀ ਤੇ ਸਾਰੇ ਬੈਠੇ ਸੀ, ਦਾਦੀ ਜੀ ਵੀ ਹੈਗੇ ਸੀ ਤੇ ਅਸੀਂ ਸਾਰਿਆਂ ਨੇ ਮਤਲਬ ਉੱਥੇ ਗੱਲਾਂ ਬਾਤਾਂ ਮਾਰੀਆਂ ਤੇ ਨਾਲੇ ਮੈਂ ਵੀਡੀਓ ਬਣਾਈ। ਮੈਂ ਕਿਹਾ ਚਲੋ ਯਾਦਾਂ ਰਹਿ ਜਾਂਦੀਆਂ, ਪਾਵਾਂਗੇ ਸਵੇਰੇ। ਤੇ ਜਿਹੜੇ ਵੀਰ ਨਵੇਂ ਨੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਉਸ ਤੋਂ ਬਾਅਦ ਫਿਰ ਮੈਂ ਤੇ ਮੰਮੀ ਜੀ ਗਏ ਸ਼ਾਮੀਂ ਮਾਮੇ ਕੇ ਘਰੇ, ਮੰਮੀ ਜੀ ਨੂੰ ਮੈਂ ਉੱਥੇ ਛੱਡ ਆਇਆ ਤਾਂ ਮੈਂ ਫਿਰ ਰਾਤ ਨੂੰ ਆ ਗਿਆ ਸੀ ਘਰੇ। ਤੇ ਵੀਡੀਓ ਕਿਵੇਂ ਲੱਗੀ, ਜਰੂਰ ਕਮੈਂਟ ਕਰਕੇ ਦੱਸਿਓ ਵੀਰ ਜੀ ਸਾਰੇ।